ਆ ਜਾਓ ਸੋਢੀ ਸਾਹਿਬ।
ਭਾਜੀ, ਮਾੜਾ ਪਰੇ ਤੋਂ ਸਾਈਡ ਤੋਂ ਪਾਇਓ। ਹਾਂ।
ਆਓ ਜੀ ਡਾਕਟਰ ਸਾਹਿਬ, ਆ ਜਾਓ, ਇੱਕ ਕਰਕੇ ਫੁੱਲ ਭੇਂਟ ਕਰ ਲਓ ਸਾਰੇ। ਆ ਜਾਓ, ਆਓ ਜੀ ਅੰਕਲ ਜੀ, ਆਓ। ਮੈਂ ਕਿਹਾ ਸਰ।
ਅ, ਭਾਰਤੀ ਸੰਵਿਧਾਨ ਦੇ ਪ- ਪਿਤਾਮਾ ਭਾਰਤ ਰਤਨ ਡਾਕਟਰ ਅੰਬੇਦਕਰ ਜੀ ਦਾ ਜਿਹੜਾ ਅੱਜ ਅੱਜ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਦੇਖੋ, ਮੈਂ ਇਹ ਮੰਨਦਾ ਵੀ ਜੇ ਦੇਸ਼ ਦਾ ਜਿਹੜਾ ਮੌਜੂਦਾ ਸਰੂਪ ਹੈ, ਅੱਜ ਦੇਸ਼ ਤਰੱਕੀ ਵੱਲ ਨੂੰ ਵੱਧ ਰਿਹਾ, ਔਰਤਾਂ ਵਿੱਚ ਬਰਾਬਰਤਾ ਹੈ, ਜੋ ਵੀ ਦੇਸ਼ ਦਾ ਅੱਜ ਮੌਜੂਦਾ ਸਰੂਪ ਹੈ, ਉਹ ਡਾਕਟਰ ਅੰਬੇਦਕਰ ਦੀ ਦੇਣ ਹੈ। ਔਰ ਅਸੀਂ ਜਿਹੜੀ ਹੈ ਘਈ ਸਾਹਿਬ ਦਾ ਉਪਰਾਲਾ ਬਹੁਤ ਹੀ ਵਧੀਆ ਹੈ, ਉਹਨਾਂ ਦੀ ਟੀਮ ਦਾ ਉਪਰਾਲਾ ਬਹੁਤ ਵਧੀਆ, ਔਰ ਅੱਜ ਅਸੀਂ ਜਿਹੜਾ ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ।
ਸਰ, ਅੱਜ ਤਾਂ ਸਭ ਤੋਂ ਪਹਿਲਾਂ ਆਜ਼ਾਦੀ ਦੇ ਦਿਹਾੜੇ ਦੀ ਸਭ ਨੂੰ ਬਹੁਤ ਬਹੁਤ ਮੁ- ਮੁਬਾਰਕਾਂ, ਕਿਉਂਕਿ ਅੱਜ ਅਸੀਂ ਆਜ਼ਾਦੀ ਦਾ ਜਿਹੜਾ ਨਿੱਘ ਮਾਣ ਰਹੇ ਹਾਂ, ਉਹ ਸ਼ਹੀਦਾਂ ਦੀ ਸ਼ਹਾਦਤਾਂ ਦਾ ਜਿਹੜਾ ਅੱਜ ਸਾਨੂੰ ਮੁੱਲ ਹੈ, ਉਹ ਮਿਲ ਰਿਹਾ ਹੈ। ਸੋ ਅੱਜ ਸਾਰੇ ਬਾਬਾ ਸਾਹਿਬ ਦੀ ਅ, ਪ੍ਰਤਿਮਾ ਤੇ ਆਏ ਤੇ ਮੂਰਤੀ ਤੇ, ਔਰ ਉਹਨੂੰ ਆਪਣੀ ਸ਼ਰਧਾ ਦੇ ਫੁੱਲ ਭੇਂਟ ਕੀਤੇ, ਔਰ ਉਹ ਤੋਂ ਇਲਾਵਾ ਤਿਰੰਗਾ ਝੰਡਾ ਵੀ ਲਹਿਰਾਇਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਲਹਿਰਾ- ਲਹਿਰਾਉਂਦੇ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਵਲ ਅੱਲਾ ਨੂਰ ਉਪਾਇਓ, ਕੁਦਰਤ ਦੇ ਸਭ ਬੰਦੇ, ਇੱਕ ਨੂਰ ਸੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ। ਸੋ ਆਓ ਅਸੀਂ ਸਾਰੇ ਜਾਤੀ ਪਾਤੀ ਔਰ ਧਰਮ ਦੀ ਜਿਹੜੀ ਹੈ, ਜਿਹੜੀ ਝੂਠੀ ਉਹ ਸਾਡੇ 'ਚ ਆਕੜ ਹੈ, ਉਹਨੂੰ ਛੱਡ ਕੇ ਆਪਾਂ ਮਾਨਵਤਾ ਦੀ ਸੇਵਾ ਕਰੀਏ, ਕਿਉਂਕਿ ਸਾਡਾ ਤਾਂ ਸਾਡੇ ਗੁਰੂਆਂ ਪੀਰਾਂ ਨੇ ਵੀ ਇਹੀ ਸੰਦੇਸ਼ ਦਿੱਤਾ ਹੈ ਕਿ ਮਾਨਵਤਾ ਦੀ ਸੇਵਾ ਸਭ ਤੋਂ ਉੱਤਮ ਸੇਵਾ ਹੈ। ਔਰ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਆਜ਼ਾਦੀ ਦਿਹਾੜੇ ਦੀਆਂ। ਸੋ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਔਰ ਬਹੁਤ ਬਹੁਤ ਮੁਬਾਰਕਾਂ ਆਜ਼ਾਦੀ ਦਿਹਾੜੇ ਦੀਆਂ। ਸ਼ੁਕਰੀਆ।
ਜੀ, ਅੱਜ ਅਸੀਂ ਆਪਣੇ ਅਠੱਤਰਵੇਂ ਆਜ਼ਾਦੀ ਦਿਵਸ ਦੇ ਉੱਪਰ ਇਨ- ਭਾਰਤ ਦੇ ਇੱਥੇ ਇਕੱਠੇ ਹੋਏ ਹਾਂ, ਬਾਬਾ ਸਾਹਿਬ ਜੀ ਦੇ ਅ, ਸਥਾਨ ਤੇ ਇਕੱਠੇ ਹੋਏ ਹਾਂ। ਸਾਰਿਆਂ ਨੂੰ ਅ, ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਤੇ ਅਸੀਂ ਆਸ ਕਰਦੇ ਹਾਂ ਇਸ ਜਗ੍ਹਾ ਤੇ ਇਕੱਠੇ ਹੋ ਕੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਭਾਰਤ ਨੂੰ, ਆਪਣੇ ਇੰਡੀਆ ਨੂੰ ਹੋਰ ਸੋਹਣਾ ਬਣਾ ਸਕੀਏ, ਹੋਰ ਵਧੀਆ ਬਣਾ ਸਕੀਏ, ਆਉਣ ਵਾਲੀ ਪੀੜ੍ਹੀ ਲਈ ਚੰਗੇ ਸੰਦੇਸ਼ ਦੇ ਸਕੀਏ। ਜਿੰਨਾ ਅਸੀਂ ਆਪਣੇ ਸਥਾਨ ਨੂੰ, ਆਪਣੇ ਭਾਰਤ ਨੂੰ ਸਾਫ਼ ਸੁਥਰਾ ਰੱਖਾਂਗੇ, ਪਲਾਸਟਿਕ ਤੋਂ ਮੁਕਤ ਰੱਖਾਂਗੇ, ਰੋਗਾਂ ਤੋਂ ਮੁਕਤ ਰੱਖਾਂਗੇ, ਓਨਾ ਅਸੀਂ ਆਉਣ ਵਾਲੀ ਪੀੜ੍ਹੀ ਲਈ ਬਹੁਤ ਚੰਗਾ ਕਰਾਂਗੇ। ਸੋ ਮੇਰਾ ਇੱਕ ਸਾਰਿਆਂ ਲਈ ਇੱਕ ਸੰਦੇਸ਼ ਹੈ ਜੀ ਕਿ ਆਓ ਮਿਲ ਕੇ ਵੱਧ- ਜ਼ਿਆਦਾ ਤੋਂ ਰੁੱਖ ਲਗਾਈਏ, ਨਸ਼ਾ ਮੁਕਤ ਸਮਾਜ ਕਰੀਏ ਤੇ ਆਪਣੀ ਪੀੜ੍ਹੀ ਨੂੰ ਸੇਧ ਦਈਏ, ਵੱਧ ਕੇ ਹੋਰ ਪੜ੍ਹਨ, ਖੇਡਾਂ ਵਿੱਚ ਆਉਣ ਤੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨ। ਬਹੁਤ ਬਹੁਤ ਧੰਨਵਾਦ ਜੀ।